ਥਾਣਾ ਕਾਠਗੜ੍ਹ ਪੁਲਿਸ ਵੱਲੋਂ ਐਸਐਸਪੀ ਸਾਹਿਬ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਗਸ਼ਤ ਦੌਰਾਨ 12 ਗ੍ਰਾਮ ਹੀਰੋਇਨ ਤੇ ਕਾਰ ਸਮੇਤ ਹਰਸਿਮਰਨਜੀਤ ਸਿੰਘ ਉਰਫ ਨਿੱਕੂ ਪੁੱਤਰ ਹਰਵਿੰਦਰ ਸਿੰਘ ਪਿੰਡ ਜਗਤੇਵਾਲ ਤੇ ਅਮਨਦੀਪ ਸਿੰਘ ਉਰਫ ਅਮਨ ਪੁੱਤਰ ਬਲਵੀਰ ਸਿੰਘ ਵਾਸੀ ਪਨਿਆਲੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਕਰੋਲਾ ਗੱਡੀ ਵਿੱਚ ਸਵਾਰ ਇਹਨਾਂ ਵਿਅਕਤੀਆਂ ਨੇ ਨਸ਼ੇ ਵਾਲੀਆਂ ਸਰਿੰਜਾਂ ਵਿੱਚ ਹੀਰੋਇਨ ਰੱਖੀ ਹੋਈ ਸੀ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਤੁਹਾਡੇ ਤੱਕ ਪਹੁੰਚਦੀ ਰਹੇ। Nawanshahr Doaba YouTube channel ਤੇ ਤੁਸੀਂ ਦੇਖਣ ਜਾ ਰਹੇ ਹੋ ਇਹ ਵਿਸ਼ੇਸ਼ ਰਿਪੋਰਟ। 12 ਗ੍ਰਾਮ ਹੀਰੋਇਨ ਜੋ ਕਿ ਨਸ਼ੇ ਵਾਲੀਆਂ ਸਰਿੰਜਾਂ ਦੇ ਵਿੱਚ ਲੁਕੋ ਕੇ ਰੱਖੀ ਹੋਈ ਸੀ, ਪਰ ਪੁਲਿਸ ਦੇ ਹੱਥੋਂ ਇਹ ਬਚ ਨਹੀਂ ਸਕੇ, ਪੁਲਿਸ ਨੇ ਗ੍ਰਿਫਤਾਰ ਕਰ
ਐਸਐਚਓ ਸਾਹਿਬ, ਇੱਕ ਕੱਲ ਹੈਰੋਇਨ ਫੜੀ ਹੈ।
ਹਾਂਜੀ।
ਉਹ ਕਿੱਥੋਂ ਫੜੀ ਹੈ, ਉਹਦੇ ਬਾਰੇ ਦੱਸਿਓ ਜੀ।
ਸਾਡੇ ਸ਼੍ਰੀਮਾਨ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਲੋਕ ਸਭਾ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਲਾਕਾ ਵਿੱਚ ਗਸ਼ਤ ਪੈਟਰੋਲਿੰਗ ਦੇ ਸਬੰਧ ਵਿੱਚ ਸਾਡੇ ਐਸਆਈ ਪੂਰਨ ਸਿੰਘ ਸਮੇਤ ਪੁਲਿਸ ਪਾਰਟੀ ਦੇ ਜਗਤੇਵਾਲ ਤੋਂ ਸੁੱਬੋਵਾਲ ਨੂੰ ਜਾ ਰਹੇ ਸੀ। ਜਦੋਂ ਸੁੱਬੋਵਾਲ ਦੇ ਗਰਾਊਂਡ ਦੇ ਨੇੜੇ ਪਹੁੰਚੀ ਸਾਡੀ ਪੁਲਿਸ ਪਾਰਟੀ, ਤਾਂ ਗਰਾਊਂਡ ਦੇ ਵਿੱਚ ਇੱਕ ਕਰੋਲਾ ਗੱਡੀ ਤੇ ਦੋ ਨੌਜਵਾਨ ਬੈਠੇ ਸੀ। ਪੁਲਿਸ ਪਾਰਟੀ ਨੂੰ ਦੇਖ ਕੇ ਖਿਸਕਣ ਲੱਗੇ। ਜਦ ਨੇੜੇ ਜਾ ਕੇ ਸਾਡੀ ਪੁਲਿਸ ਪਾਰਟੀ ਨੇ ਦੇਖਿਆ ਤਾਂ ਦੋਨਾਂ ਨੌਜਵਾਨਾਂ ਦੇ ਹੱਥਾਂ 'ਚ ਨਸ਼ੇ ਵਾਲੀਆਂ ਸਰਿੰਜਾਂ ਸੀ ਤੇ ਉਹਨਾਂ ਨੇ ਵਿਚਕਾਰ ਹੈਰੋਨ ਰੱਖੀ ਹੋਈ ਸੀ। ਤੇ ਜਦੋਂ ਉਹਨਾਂ ਨੂੰ ਕਾਬੂ ਕਰਕੇ ਨਾਂ ਪਤਾ ਪੁੱਛਿਆ ਤਾਂ ਇੱਕ ਦਾ ਨਾਂ ਸਿਮਰਨ ਤੇ ਇਲੀਅਸ ਨਿੱਕੂ ਪੁੱਤਰ ਬਲਬੀਰ ਸਿੰਘ ਪਿੰਡ ਜਗਤੇਵਾਲ ਤੋਂ ਸੀ। ਦੂਸਰਾ ਮੁੰਡਾ ਅਮਨਦੀਪ ਸਿੰਘ ਅਮਨ ਪੁੱਤਰ ਬਲਵੀਰ ਸਿੰਘ, ਇਹ ਪਿੰਡ ਹੈਗਾ ਸੀ ਪਨਿਆਲੀ ਤੋਂ।
ਤੇ ਅੱਗੇ ਫਿਰ ਕੀ ਹੋਇਆ ਜੀ ਉਸ ਤੋਂ ਬਾਅਦ?
ਉਸ ਤੋਂ ਬਾਅਦ ਜਦੋਂ ਹੈਰੋਨ ਚੈੱਕ ਕਰੀ, ਉਹਦਾ ਵਜ਼ਨ ਕੀਤਾ, 12 ਗ੍ਰਾਮ ਹੋਈ। ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਆ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਜੀ। ਪੁਲਿਸ ਰਿਮਾਂਡ ਹਾਸਲ ਕਰਕੇ ਅੱਗੇ ਵੱਡੇ ਖੁਲਾਸੇ ਹੋਣ ਦੀ ਸਾਨੂੰ ਉਮੀਦ ਆ।
ਇਹ ਜਿਹੜੇ ਤੁਸੀਂ ਦੋ ਬੰਦੇ ਫੜੇ ਆ, ਇਹਨਾਂ ਤੇ ਕੋਈ ਅੱਗੇ ਵੀ ਪਰਚਾ ਦਰਜ ਹੈ, ਕੋਈ ਹੈ ਇਹਦੇ ਬਾਰੇ ਜਾਣਕਾਰੀ ਜੀ?
ਹਾਂਜੀ, ਜਿਹੜਾ ਮੁੰਡਾ ਜਗਤੇਵਾਲ ਤੋਂ ਆ ਆਪਣੇ ਸਿਮਰਨ ਸਿੰਘ ਇਲੀਅਸ ਨਿੱਕੂ, ਇਹਦੇ ਖਿਲਾਫ 354 ਡੀ ਦਾ ਪਹਿਲਾ ਮੁਕੱਦਮਾ ਦਰਜ ਹੈ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।